ਵੇਖ ਲਓ ਭਾਜੀ, ਮੈਂ ਹੈਗੀ ਜੇ ਬਹੁਤ ਜ਼ਿਆਦਾ ਦੁਖੀ, ਤਾਂ ਕਰਕੇ ਤੁਹਾਨੂੰ ਮੈਂ ਅੱਜ ਸੱਦਿਆ ਤੇ ਅੱਜ ਕੋਈ ਨਾ ਕੋਈ ਫੈਸਲਾ ਕਰਾ ਕੇ ਜਾਓ। ਮੇਰੇ ਕੋਲ ਨਹੀਂ ਜੇ ਕੁੱਤ ਕਲੇਸ਼ ਚ ਹੋ ਰਿਹਾ ਜਾਣ ਡਿਆ ਵੀ।
ਦੇਖੋ ਭੈਣ ਜੀ, ਚੱਕਰ ਪਤਾ ਕੀ, ਜਦੋਂ ਵਿਆਹੇ ਜਾਈਏ ਨਾ ਬੜਾ
ਕੀ ਵਿਆਹੇ ਜਾਈਏ ਭਾਜੀ, ਮੈਂ ਤੁਹਾਨੂੰ ਦੱਸਾਂ, ਏਦਾਂ ਥੋੜੀ ਹੁੰਦਾ ਵਾ ਵੀ ਰੋਜ਼ ਦੀਆਂ ਉਹ ਗੱਲਾਂ, ਰੋਜ਼ ਦੀਆਂ ਹੀ ਉਹ ਗੱਲਾਂ। ਆ ਹੁਣ ਵੇਖੋ ਮੂੰਹ ਤੇ ਕਿੱਦਾਂ ਲਾਚੀਆਂ ਪਾ ਕੇ ਬੈਠਾ, ਉਦਾਂ ਇਹ ਬੜਾ ਚੁੱਪ ਰਹਿੰਦਾ ਜੇ ਮੈਂ ਤੁਹਾਨੂੰ
ਭਾਜੀ, ਮੇਰੀ ਗੱਲ ਸੁਣੋ, ਤੁਸੀਂ ਥੋੜਾ ਥੋੜਾ ਵੇਖਿਆ ਕਰੋ ਨਾ ਵੀ ਤੁਸੀਂ ਵਿਆਹੇ ਹੋ, ਜਦੋਂ ਕਿਸੇ ਧੀ ਭੈਣ ਲਿਆਂਦੀ, ਉਹਦੀ ਇੱਜ਼ਤ ਕਰੀਦੀ, ਮਾਣ ਕਰੀਦਾ।
ਮੈਨੂੰ ਤਾਂ ਬੋਲਣ ਨਹੀਂ ਦਿੰਦੀ ਭਾਜੀ, ਪਰ ਮੈਂ ਆਖਾਂ ਮੇਰਾ ਕਸੂਰ ਕੀ ਆ?
ਹਾਏ ਹਾਏ, ਤੇਰਾ ਤਾਂ ਕੋਈ ਕਸੂਰ ਨਹੀਂ ਹੈਗਾ, ਸਾਰਾ ਕਸੂਰ ਮੇਰਾ। ਹਾਂ, ਤੇਰੇ ਕੰਮ ਆ। ਮਹੱਲੇ 'ਚ ਮੈਂ ਵੱਜਦੀ ਲੜਾਕੀ ਜਨਾਨੀ। ਭਾਜੀ, ਮੇਰੇ ਜਿੰਨੀ ਭੋਲੀ ਕੋਈ ਨਹੀਂ ਜੇ ਮੈਂ ਤੁਹਾਨੂੰ ਦੱਸਾਂ।
ਨਹੀਂ, ਨਹੀਂ,
ਪਰ ਇਸ ਬੰਦੇ ਨੇ ਜਿਹੜੀ ਮੇਰੀ ਬਦਨਾਮੀ ਕਰਾਈ ਨਾ, ਮੈਂ ਤੁਹਾਨੂੰ ਕੀ ਦੱਸਾਂ।
ਭੈਣ
ਮੈਂ ਕਦੀ ਨਹੀਂ ਜੇ ਕੋਈ ਅੱਗੋਂ ਬੋਲਿਆ, ਫਿਰ ਵੀ ਮੈਨੂੰ ਕਹਿੰਦੀ ਤੂੰ ਤਾਂ ਬੋਲਦਾ ਹੀ ਨਹੀਂ।
ਹਾਏ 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 ਹਾਏ, ਤੂੰ ਕੁਛ ਨਹੀਂ ਬੋਲਦਾ। ਮੈਂ ਨੀ ਭਾਜੀ, ਜਿਹੜੀ ਸਬਜ਼ੀ ਬਣਾ ਲਓ, ਇਹਨੇ ਉਹ ਚ ਨੁਕਸ ਬੀਨੀਆਂ ਕੱਢਣੀਆਂ ਹੀ ਕੱਢਣੀਆਂ। ਸਬਜ਼ੀ ਭਾਵੇਂ ਤੱਤੀ ਤੱਤੀ ਲਿਆ ਦੋ, ਹਾਏ ਹਾਏ ਠੰਡੀ, ਹਾਏ ਹਾਏ ਠੰਡੀ। ਮੈਂ ਉਹਨੂੰ ਗੈਸ ਤੇ ਜਾ ਕੇ ਬਹਿ ਕੇ ਖਾ ਲਾ ਉੱਥੇ, ਫੇਰ ਤੈਨੂੰ ਗਰਮ ਲੱਗੂਗੀ। ਭਾਜੀ, ਤੁਸੀਂ ਵੇਖੋ, ਕਦੀ ਮੈਨੂੰ ਤੁਸੀਂ ਬੋਲਦੇ ਸੁਣਿਆ ਕਦੀ?
ਭੈਣ ਜੀ।
ਅੱਜ ਤੱਕ ਮੇਰੀ ਆਵਾਜ਼ ਬਾਹਰ ਗਈ ਘਰ ਚੋਂ? ਤੁਸੀਂ ਮੈਨੂੰ ਦੱਸੋ, ਹੈਂ? ਇਸ ਬੰਦੇ ਨੇ ਮੈਂ ਇੰਨਾ ਦੁਖੀ ਕੀਤਾ ਵੀ ਮਾਂ।